ਕਹਿੰਦੇ ਨੇ ਕਿ ਹੇ ਪ੍ਰਮਾਤਮਾ, ਗਰੀਬੀ ਦੇ ਦੇ ਪਰ ਬਦਨਸੀਬੀ ਨਾ ਦੇ। ਪਰ ਇੱਕ ਆਪਾਂ ਉਸ ਜਗ੍ਹਾ ਤੇ ਆਏ ਹਾਂ ਜਿੱਥੇ ਗਰੀਬੀ ਦੇ ਨਾਲ ਨਾਲ ਸ਼ਾਇਦ ਬਦਨਸੀਬੀ ਵੀ ਪ੍ਰਮਾਤਮਾ ਨੇ ਦੇ ਦਿੱਤੀ ਹੈ ਕਿ ਇੱਕ ਇਸ ਤਰ੍ਹਾਂ ਦੀ ਇੱਕ ਬਜ਼ੁਰਗ ਜੋੜਾ ਜਿਹੜਾ ਆਪਣੀ ਹੈਂਡੀਕੈਪ ਦੋਹਤੀ ਨੂੰ ਸਾਂਭਣ ਡਿਆ, ਉਹਨੂੰ ਕੁੱਛੜ ਚੁੱਕ ਕੇ, ਜਦ ਕਿ ਦੋਹਤੀ ਦੀ ਉਮਰ 14 ਤੋਂ 15 ਸਾਲ ਦੇ ਕਰੀਬ ਆ, ਉਹਨੂੰ ਵਿਚਾਰੇ ਨੂੰ ਚੁੱਕ ਕੇ ਆਪ ਉਸ ਦੀ ਪਰਵਰਿਸ਼ ਕਰ ਰਹੀ ਆ।
ਇਹਨੂੰ ਕਾਰਨ ਜੀ ਸ਼ੁਰੂ ਤੋਂ ਹੀ ਇਹ ਇੱਦਾਂ ਹੀ, ਇਹਦੇ ਪਹਿਲੋਂ ਛੋਟੀ ਹੁੰਦੀ ਦਾ ਪਤਾ ਨਹੀਂ ਲੱਗਾ ਇਹਦਾ ਕੁਛ ਵੀ, ਇੱਦਾਂ ਤੇ ਬਹਿੰਦੀ ਬੂੰਦੀ ਦਾ ਪਤਾ ਨਹੀਂ ਲੱਗਾ। ਬਾਅਦ 'ਚ ਜਦੋਂ ਫਿਰ ਹੋ ਗਿਆ ਥੋੜ੍ਹਾ ਜਿਹਾ ਤੇ ਟਾਈਮ 'ਤੇ ਮੁੜ ਕੇ ਫਿਰ ਇੱਦਾਂ ਲੱਤਾਂ ਤੋਂ ਇਹਦੇ ਸੁੱਕਣ ਡਿਆ ਪਈਆਂ ਜੀ। ਅਸੀਂ ਤਾਂ ਫਿਰ ਵਿਖਾ ਲਿਆ ਖੁਲਿਆ ਕਈ ਥਾਈਂ ਤੇ ਫਿਰ ਉਹ ਥੋੜ੍ਹਾ ਥੋੜ੍ਹਾ ਮਾੜਾ ਮੋਟਾ ਇਲਾਜ ਤੇ ਕਰਾਉਂਦੇ ਰਹੇ ਅਸੀਂ, ਵੀ ਨਹੀਂ ਗੱਲ ਬਣੀ ਤੇ ਵੱਡੇ ਥਾਈਂ ਜਾਣੀ ਗਾਜੀ ਦੀ ਗਾਂਹ ਦੇ ਗਾਂਹ, ਉੱਥੋਂ ਗਾੜੀ ਇੰਨਾ ਪਿਆ ਨਹੀਂ ਕੋਲ ਹੈਗਾ ਜੀ। ਤੇ ਅਸੀਂ ਫਿਰ ਉੱਥੇ ਤੱਕ ਪਹੁੰਚੇ ਨਹੀਂ ਜੀ, ਇਲਾਜ ਨਹੀਂ ਜ਼ਿਆਦਾ ਕਰਾ ਸਕੇ ਅਸੀਂ।
ਕਿੰਨੀ ਉਮਰ ਹੈ ਆਪਣੀ?
ਇਹਦੀ ਉਮਰ 15-16 ਸਾਲ ਹੈ ਜੀ।
ਤੇ 15-16 ਸਾਲ ਦੀ ਹੈ ਜੀ?
15-16 ਸਾਲ ਤੋਂ ਇੱਦਾਂ ਹੀ ਹੈ।
ਤੇ ਤੁਸੀਂ ਇਹਦੇ ਕੀ ਲੱਗਦੇ ਜੀ?
ਤਾਂ ਹੀ ਇਹਦੇ ਨਾਨਾ ਜੀ ਲੱਗਦਾ ਮੈਂ।
ਤੇ ਇਹਨੇ ਕੀ ਮਾਤਾ ਜੀ?
ਇਹਦੀ ਮਾਤਾ ਜੀ, ਇਹ ਪਹਿਲੋਂ ਇਹਦੇ ਗੁੱਡੀ ਦੇ ਡੈਡੀ ਜਿਹੜੇ ਉਹਨਾਂ ਦੀ ਡੈਥ ਹੋ ਗਈ ਸੀ, ਉਹਨੂੰ ਫਿਰ ਦੂਜੇ ਥਾਂ ਬਹਾਲਿਆ ਸੀ ਜੀ। ਮੰਗ ਵੀ ਸਰਕਾਰ ਕੋਲ ਵੀ ਇਹੀ ਮੰਗਦੇ ਵੀ ਸਾਡਾ ਕੋਠਾ ਮਸਲਾ ਬਣ ਜੇ, ਚਲੋ ਜੀ ਸਾਡਾ ਤੇ ਇੰਨਾ ਸਾਡਾ ਵਿਕਾਸ ਹੋ ਜੇ, ਪਾਣੀ ਦਾ ਬਾਹਰ ਨੂੰ ਵਿਕਾਸ ਹੋ ਜੇ ਤੇ ਦੋਹਤੀ ਵਾਸਤੇ ਜੇ ਇਲਾਜ ਹੋ ਜੇ ਤਾਂ ਦੋਹਤੀ ਦਾ, ਤੇ ਦੋਹਤੀ ਦਾ ਵੀ ਸਾਡਾ ਚਲੋ ਜੀ ਚੰਗਾ ਵਾ, ਉਹ ਵੀ ਚਲੋ ਪੁੰਨ ਦਾ ਕੰਮ ਹੈ ਤੇ ਜੇ ਦੋਹਤੀ ਦਾ ਇਲਾਜ ਹੋ ਜੇ ਤੇ।
ਕੀ ਦੋਹਤੀ ਵਾਸਤੇ ਕੀ ਮੰਗ?
ਮੇਰੇ ਆ ਸੀਗੇ ਤੇ ਮੇਰੇ ਐਕਸੀਡੈਂਟ ਮੇਰੇ ਹੋਏ ਤੇ ਮੇਰੇ ਲੱਤਾਂ 'ਤੇ ਆ ਲੱਗੀਆਂ ਸੱਟਾਂ ਜੀ, ਤੇ ਉੱਦਾਂ ਮੇਰੇ ਆ ਚੂਲਿਆਂ ਤੋਂ ਚੂਲੇ ਖਰਾਬ ਮੇਰੇ, ਜਿਹੜਾ ਚੂਲਿਆਂ ਤੋਂ ਆ ਮੇਰੇ ਕੋਲ ਖਲੋਤਾ ਨਹੀਂ ਜਾਂਦਾ, ਤੁਰਿਆ ਨਹੀਂ ਜ਼ਿਆਦਾ ਜਾਂਦਾ। ਮੈਂ 5 ਸਾਲ ਤੋਂ ਮੈਂ ਵੀ ਮੰਜੇ 'ਤੇ ਬੈਠਾ ਜੀ, 5 ਸਾਲਾਂ ਤੋਂ ਪਹਿਲਾਂ ਕੰਮ ਕਰਦਾ ਰਿਹਾ ਜੀ।
ਦੇਖ ਸਕਦੇ ਹੋ, ਖੁਦ ਬਜ਼ੁਰਗ ਆ, ਖੁਦ ਜਿਹੜੀ ਸਹਾਰੇ ਨਾਲ ਚੱਲਣ ਦੇ ਕਾਬਲ ਆ, ਚੱਲ ਸਕਦੀ ਆ, ਉਹ ਖੁਦ ਇਸ ਆਪਣੀ ਧੀ ਦਾ, ਆਪਣੀ ਦੋਹਤੀ ਦਾ ਸਹਾਰਾ ਬਣ ਰਹੀ ਹੈ।
ਇਹਨੂੰ ਵੀ ਵੀਰਾ ਸ਼ੁਰੂ ਤੋਂ ਹੀ ਆਂਦੇ ਰਹੇ, ਇਹਦਾ ਇਲਾਜ ਹੀ ਨਹੀਂ ਹੈਗਾ। ਵਿਚਾਰੀ ਨੂੰ ਬਹੁਤ ਥਾਈਂ ਖੜਿਆ ਵਾ, ਪਰ ਹੁਣ ਇਹਦੀਆਂ ਲੱਤਾਂ ਜਿਹੜੀਆਂ ਬਿਲਕੁਲ ਨਹੀਂ ਆਸਰਾ ਕਰਦੀਆਂ, ਹੁਣ ਤਾਂ ਲੱਕ ਵੀ ਸੁੱਟ ਕੇ ਬਹਿ ਜਾਂਦੀ ਆ।
ਸਰਕਾਰ ਕੋਲੋਂ, ਲੋਕਾਂ ਕੋਲੋਂ ਕੀ ਮੰਗ ਕਰਦੇ ਜੀ, ਸੰਸਥਾਵਾਂ ਕੋਲੋਂ ਕੀ ਮੰਗ ਕਰਦੇ?
ਮੰਗ ਕਰਦੇ ਆ ਵੀ ਚੱਲ ਇੱਕ ਸਾਡਾ ਕੁੱਲਾ ਡਿੱਗਣ ਵਾਲਾ ਤੇ ਇੱਕ ਇਹਦਾ ਵਿਚਾਰੀ ਦਾ ਕਿਤੇ ਇਲਾਜ ਹੋ ਜਾਊਗਾ।
ਉਸ ਬੱਚੀ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਹਿੰਦੇ ਇੱਕ ਬੋਲਦੀ ਵੀ ਹੈ, ਚੰਗਾ ਬੋਲਦੀ ਹੈ, ਇਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਕੀ ਨਾਂ ਤੇਰਾ?
ਕੋਮਲ।
ਕਰਨਾ ਕੀ ਚਾਹੁੰਦੀ ਹੈ? ਪੜ੍ਹਨਾ ਚਾਹੁੰਦੀ ਹੈ?
ਹਾਂਜੀ।
ਕਿੰਨਾ ਕਿਵੇਂ ਪੜ੍ਹੇਂਗੀ, ਕੀ ਬਣੇਂਗੀ ਦੱਸ ਵੱਡੀ ਹੋ ਕੇ?
ਟੀਚਰ।
ਟੀਚਰ। ਤੇ ਹੁਣ ਇਸ ਵੇਲੇ ਕਿੱਥੇ ਕੋਲ ਰਹਿੰਦੀ ਪਈ ਹੈ?
ਨਾਨੀ ਤੋਂ।
ਨਾਨੀ ਸੇਵਾ ਕਰਦੀ ਹੈ?
ਹਾਂਜੀ।
ਅੱਛਾ, ਤੇ ਪਿਆਰ ਕਰਦੀ ਨਾਨੀ, ਨਾਨਾ ਵੀ?
ਹਾਂਜੀ।
ਬਿਲਕੁਲ, ਤੁਸੀਂ ਸੁਣਿਆ ਕਿ ਬੱਚੀ ਦਾ ਮਨ ਹੈ ਟੀਚਰ ਬਣਨ ਦਾ, ਐਜੂਕੇਸ਼ਨ ਦੇਣ ਦਾ ਲੋਕਾਂ ਨੂੰ, ਬੱਚਿਆਂ ਨੂੰ, ਪਰ ਮਜਬੂਰੀ ਉਹਦੀ, ਬਦਨਸੀਬੀ ਉਹਦੀ ਕਿ ਇੱਕ ਜਿਹੜਾ ਬੱਚਾ ਪੜ੍ਹ ਸਕਦਾ, ਕਰ ਸਕਦਾ ਕੁਛ, ਉਹਦੇ ਵਾਸਤੇ ਪਰਮਾਤਮਾ ਨੇ ਸ਼ਾਇਦ ਉਹਨੂੰ ਇਸ ਹਾਲਤ 'ਚ ਪਹੁੰਚਾ ਦਿੱਤਾ। ਜੀ ਸਿੰਘ ਜੀ, ਆਹ ਤੁਸੀਂ ਅੱਜ ਇੱਥੇ ਆਏ ਜੀ, ਮਦਦ ਕਰਨ ਆਏ ਜੀ, ਕੀ ਤੁਹਾਨੂੰ ਕਿਸ ਤਰ੍ਹਾਂ ਦਾ?
ਸਾਨੂੰ ਜੀ ਇੱਕ ਵੀਡੀਓ ਪਈ ਸੀਗੀ ਜਿਹਦੇ ਵਿੱਚ ਇੱਕ ਬਜ਼ੁਰਗ ਜੋੜਾ ਜਿਹੜਾ ਉਹ ਆਪਣੀ ਦੋਹਤੀ ਨੂੰ ਪਾਲ ਰਿਹਾ। ਅਸੀਂ ਜੀ ਥੋੜ੍ਹਾ ਜਿਹਾ ਰਾਸ਼ਨ ਦਿੱਤਾ ਤੇ ਥੋੜ੍ਹਾ ਜਿਹਾ ਜੋ ਵੀ ਆ ਨਗਦੀ ਜੋ ਪਰਮਾਤਮਾ ਨੇ ਸਾਡੇ ਤੇ ਫੁੱਲ ਭੇਟਾ ਅਸੀਂ ਇਹਨਾਂ ਨੂੰ ਕੀਤੀ ਆ। ਇਹਦੇ ਨਾਲ ਅਸੀਂ ਇਹ ਨਹੀਂ ਕਿ ਅਸੀਂ ਕੋਈ ਦਾਨ ਦੇ ਕੇ ਤੇ ਆਪਣਾ ਬੜਾ ਪ੍ਰਚਾਰ ਕਰ ਰਹੇ ਹਾਂ। ਇਹ ਇੱਕ ਇੱਥੇ ਆਉਣ ਦਾ ਇਹ ਜ਼ਰੀਆ ਸੀਗਾ ਵੀ ਅਸੀਂ ਬੱਚਿਆਂ ਕੋਲ ਜਾਣਾ ਤੇ ਉਹ ਬੇਟੀ ਨੂੰ ਇੱਕ ਅਸੀਂ ਦਾਨੀ ਸੱਜਣਾ ਦੇ ਅੱਗੇ ਗੁਹਾਰ ਲਾਉਣੀ ਆ ਕਿ ਜਿੱਥੇ ਤੱਕ ਵੀ ਇਹ ਝੱਕਦੇ ਨੇ, ਪਰ ਮੈਨੂੰ ਲੱਗਦਾ ਕਿ ਇਹਦੀ ਪਰਵਰਿਸ਼ ਜਿਹੜੀ ਕਰਨ ਵਿੱਚ ਇਹਨਾਂ ਨੂੰ ਦਿੱਕਤ ਮਹਿਸੂਸ ਹੋ ਰਹੀ ਆ। ਔਰ ਜਿਸ ਤਰ੍ਹਾਂ ਕਿ ਬਜ਼ੁਰਗ ਅਵਸਥਾ ਵਿੱਚ ਹੈਗੇ ਨੇ, ਅੱਜ ਜਿਸ ਤਰ੍ਹਾਂ ਕੰਢੇ ਦੇ ਕਿਨਾਰੇ ਕੋਈ ਬੂਟਾ ਹੁੰਦਾ ਨਾ, ਪਤਾ ਨਹੀਂ ਨਦੀ ਦੀ ਛੱਲ ਕਦੋਂ ਆਉਣੀ ਹੈ ਤੇ ਇਹਨਾਂ ਵਿੱਚੋਂ ਕੋਈ ਵੀ ਜੀ ਉਰੇ ਪਰੇ ਹੋ ਗਿਆ ਤੇ ਇਹ ਬੱਚੀ ਦਾ ਵਾਲੀ ਵਾਰਸ ਕੌਣ ਬਣੇਗਾ, ਇਹ ਇੱਕ ਸੋਚਣ ਵਾਲੀ ਗੱਲ ਹੈ। ਪਰ ਮੈਂ ਉਹਨਾਂ ਦਾਨੀ ਸੰਸਥਾਵਾਂ ਅੱਗੇ ਔਰ ਦਾਨੀ ਸੱਜਣਾ ਦੇ ਅੱਗੇ ਇੱਕ ਬੇਨਤੀ ਕਰਦਾ ਕਿ ਵੀਰ ਜੀ, ਜੇ ਕੋਈ ਇਹੋ ਜਿਹਾ ਰੈਣ ਬਸੇਰਾ ਹੈਗਾ ਜਿੱਥੇ ਬੇਟੀ ਦੀ ਪਰਵਰਿਸ਼ ਹੋ ਸਕੇ, ਇਹਦਾ ਇਲਾਜ ਹੋ ਸਕੇ, ਇਹਦਾ ਜਿਹੜਾ ਇਹ ਜਿਹੜੀ ਆ ਪੜ੍ਹਾਈ ਹੋ ਸਕੇ, ਤੇ ਇਹ ਤੋਂ ਵੱਡੀ ਸੇਵਾ ਕੋਈ ਨਹੀਂ ਹੈਗੀ।